ਦੇਸ਼ ਪਰ ਵਿੱਚ ਨਾਮਵਰ ਕਮਲਜੀਤ ਖੇੜਾ ਦੀ ਅੱਜ ਸ਼ੁਰੂਆਤ ਸਵਰਗੀ 올림ਪੀਅਨ ਸੁਰਜੀਤ ਸਿੰਘ ਰੰਦਾਵਾ ਦੇ ਬਟਾਲਾ ਵਿਖੇ ਸਥਾਪਿਤ ਬੁੱਤ ਤੋਂ ਜੋਤੀ ਜਗਾ ਕੇ ਅੰਤਰਰਾਸ਼ਟਰੀ ਅਥਲੀਟ ਲਵਪ੍ਰੀਤ ਕੌਰ ਅਤੇ ਮਨਜਿੰਦਰ ਸਿੰਘ ਬਟਾਲਾ ਦੀ ਅਗਵਾਈ ਵਿੱਚ ਸੁਰਜੀਤ ਕਮਲਜੀਤ ਖੇੜ ਸਟੇਡੀਅਮ ਵਿਖੇ ਵਿਸ਼ਾਲ ਮਾਰਚ ਪਾਸ ਨਾਲ ਕੀਤੀ ਗਈ ਉੱਥੇ ਹੀ ਇਹ ਸ਼ੁਰੂਆਤ ਸੁਰਜੀਤ ਸਪੋਰਟਸ ਐਸੋਸੀਏਸ਼ਨ ਦੇ ਅਹੁਦੇਦਾਰਾਂ ਵੱਲੋਂ ਅਤੇ ਬਟਾਲਾ ਦੇ ਵਿਧਾਇਕ ਅਤੇ ਆਪ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਕੀਤੀ ਗਈ ਉਥੇ ਹੀ ਪੱਤਰਕਾਰਾਂ ਨਾਲ ਗਲਬਾਤ ਕਰਦਿਆ ਸ਼ਹਿਰੀ ਕਲਸੀਦਾ ਕਹਿਣਾ ਸੀ ਕਿ ਉਹਨਾਂ ਲਈ ਵੱਡੀ ਮਾਣ ਵਾਲੀ ਗੱਲ ਹੈ ਕਿ ਇਹ ਖੇਡਾਂ ਬਟਾਲਾ ਦੇ ਨੇੜਲੇ ਇਲਾਕੇ 'ਚ ਹੋ ਰਹੀਆਂ ਹਨ ਅਤੇ ਇਹ ਕਾਪੜੇ ਆਪ ਚ ਇਤਹਾਸਿਕ ਖੇਡਾਂ ਹਨ ਜੋ ਲੰਬੇ ਸਮੇਂ ਤੋਂ ਹੋ ਰਹੀਆਂ ਹਨ ਅਤੇ ਇਹਨਾਂ ਖੇਡਾਂ 'ਚ ਪੰਜਾਬ ਪਰ ਹੀ ਨਹੀਂ ਬਲਕਿ ਦੂਸਰੇ ਸੂਬਿਆਂ ਚੋਂ ਵੀ ਖਿਡਾਰੀ ਸ਼ਾਮਿਲ ਹੋ ਰਹੇ ਹਨ ਅਤੇ ਪੰਜਾਬ ਸਰਕਾਰ ਦਾ ਵੀ ਇਹੀ ਟੀਚਾ ਹੈ ਕਿ ਵੱਧ ਤੋਂ ਵੱਧ ਅਜ ਬੱਚਿਆ ਅਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾਵੇ ਉੱਥੇ ਹੀ ਉਹਨਾਂ ਖੇਡਾਂ ਤੋਂ ਹਟ ਕੇ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਨੇ ਪੰਜਾਬ 'ਚ ਹੋਣ ਵਾਲਿਆਂ ਵੱਖ-ਵੱਖ ਨਗਰ ਨਿਗਮ ਚੋਣਾਂ 'ਚ ਚੰਗੇ ਉਮੀਦਵਾਰ ਆਪ ਵੱਲੋਂ ਉਤਾਰਨ ਦੀ ਗੱਲ ਕਰਦੇ ਆਪ ਦਾ ਜਿੱਤ ਦਾ ਦਾਅਵਾ ਵੀ ਕੀਤਾ ਗਰਮੀਆਂ ਖੇਡਾਂ ਨੇ ਕੀ ਕੁਝ ਕਰਾਇਆ ਜਾ ਰਿਹਾ ਹੈ ਬੜੀ ਖੁਸ਼ੀ ਦੀ ਗੱਲ ਹੈ ਜੀ ਕਮਲਜੀਤ ਯਾਦਗਾਰੀ ਖੇਡਾਂ ਜਿਹੜੀਆਂ ਇਹ 31ਵੀਆਂ ਜਿਹੜੀਆਂ ਖੇਡਾਂ ਨੇ ਅੱਜ ਉਹਨਾਂ ਦਾ ਉਦਘਾਟਨ ਜਿਹੜਾ ਕੀਤਾ ਜਾ ਰਿਹਾ ਔਰ ਬੜਾ ਲੰਮਾ ਸਫਰ ਇਹ ਖੇਡਾਂ ਨੇ ਜਿਹੜਾ ਪੰਜਾਬ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਕੋਟਲਾ ਸ਼ਹੀਦਾਂ ਦੀਆਂ ਖੇਡਾਂ ਨੇ ਆਪਣਾ ਨਾਮ ਰੂਸ਼ਨ ਕੀਤਾ ਸੋ ਇਹਦਾ ਮੇਨ ਮਕਸਦ ਸਾਡਾ ਇਹੋ ਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਸਾਡੇ ਨੌਜਵਾਨ ਸਾਡੇ ਬੱਚੇ ਜਿੰਨੇ ਵੀ ਖੇਡਾਂ ਵੱਲ ਉਤਸ਼ਾਹਿਤ ਹੋਣਗੇ ਉਹਨਾਂ ਹੀ ਮੈਂ ਕਹਿ ਸਕਦਾ ਹਾਂ ਵੀ ਜਿਹੜਾ ਆ ਮਾੜੀ ਸੰਗਤ ਉਹਦੇ ਤੋਂ ਦੂਰ ਰਹਿ ਕੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਪਹਿਲਾਂ ਪਹਿਲਾਂ ਨੰਬਰਾਂ ਤੇ ਆਉਂਦਾ ਰਿਹਾ ਸਾਨੂੰ ਇਹੋ ਹੈ ਵੀ ਬੱਚਿਆਂ ਦੇ ਵਿੱਚ ਇੱਕ ਜੋਸ਼ ਪੈਦਾ ਕਰੀਏ ਤਾਂ ਜੋ ਕਿ ਖੇਡਾਂ ਨੂੰ ਪ੍ਰੇਰਿਤ ਹੋਵੇ ਕਿੰਨੇ ਸਮੇਲੇ ਚੱਲਣਾ ਹੈ ਜੀ ਤੁਹਾਡੇ ਜਿੱਲੀ ਪਿੰਡ ਦੀ ਜਿੱਲੀ ਪਿੰਡ ਦੀ ਪੰਜਵੀਂ ਤਾਲੇ ਭਰਾ ਕਿਰਵੇ ਕਿੰਨਾ ਚਿਰ ਰਹੇਗਾ ਦੇਖੋ ਜੀ ਇਹ 4 ਦਿਨ ਦਾ ਸਾਡਾ ਪ੍ਰੋਗਰਾਮ ਹੋਊਗਾ ਖੇਡਾਂ ਹੋਣਗੀਆਂ ਜੀ ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਹੋਊਗਾ ਔਰ ਮੈਂ ਰਣੀ ਆ ਆਪਣੇ ਬਟਾਲਾ ਵਾਸੀਆਂ ਦਾ ਵੀ ਕਿਉਂਕਿ ਇਹ ਵੀ ਹਮਮਹਾਕੇ ਉੱਤੇ ਪਹੁੰਚਦੇ ਨੇ ਹੋਰ ਲਾਗੜੇ ਹਲਕਿਆਂ ਤੋਂ ਵੀ ਸੰਗਤ ਪਹੁੰਚਦੀ ਆ ਸੋ ਅੱਜ ਜਿਹੜਾ ਆਗਾਜ਼ ਸ਼ੁਰੂ ਹੈ ਔਰ ਇਹਦਾ ਜਿਹੜਾ ਆਉਣ ਵਾਲਾ ਸਮਾਂ ਠੀਕ ਆ ਸਾਨੂੰ ਇੱਕ ਵਾਰੀ ਹੋਰ ਜਿਤਨਾ ਜੋਸ਼ ਭਰਦਾ ਹੈ ਵੀ ਯਾਰ ਨਹੀਂ ਅਗਲੀ ਵਾਰੀ ਹੋਰ ਵਧੀਆ ਪ੍ਰੋਗਰਾਮ ਨੌਜਵਾਨ ਪੀੜੀ ਨੂੰ ਕੀ ਕਹਿਣਾ ਚਾਹੋਗੇ ਨੌਜਵਾਨ ਪੀੜੀ ਨੂੰ ਇਹੋ ਹੀ ਹੈ ਮੈਸੇਜ ਹੈ ਵੀ ਦੇਖੋ ਖੇਡਾਂ ਦੇ ਵਿੱਚ ਅੱਜ ਕਿੰਨਾ ਵਤਨ ਪੰਜਾਬ ਦੀ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਫੈਸਲਾ ਲਿਆ ਸੀ ਉਹਦੇ ਵਿੱਚੋਂ ਕਈ ਪਲੇਅਰ ਨਿਕਲ ਕੇ ਆਏ ਐ ਬਾਹਰ ਕੀ ਤੁਸੀਂ ਦੇਖਿਆ ਹੋਊਗਾ ਦੇਸ਼ਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਨੌਜਵਾਨਨੀ ਖੇਡੇ ਦੇ ਵਿੱਚੋਂ ਕਈ ਜਿਹੜੇ ਨੇ ਉੱਪਰ ਕੇ ਖਿਡਾਰੀ ਜਿਹੜੇ ਅੱਗੇ ਆਏ ਨੇ ਸੋ ਸਾਡਾ ਵੀ ਇੱਕੋ ਮੈਸੇਜ ਆ ਅੱਜ ਹੁਣ ਖਿਡਾਰੀਆਂ ਦਾ ਸਨਮਾਨ ਹੋਣਾ ਹੈ ਖੇਡਾਂ ਦੇ ਵਿੱਚੋਂ ਜਿਹੜੇ ਵਧੀਆ ਆਉਣਗੇ ਆ ਪਾਉਣਗੇ ਉਹਨਾਂ ਨੂੰ ਵਧੀਆ ਪ੍ਰਾਈਜ਼ ਦਿੱਤੇ ਜਾਣਗੇ ਸੋ ਨੌਜਵਾਨੀ ਨੂੰ ਇਹੋ ਸੰਦੇਸ਼ ਆ ਵੀ ਤਗੜੇ ਹੋ ਕੇ ਪੰਜਾਬ ਪਿਰ ਰੰਗਲਾ ਪੰਜਾਬ ਤੇ ਲੈ ਕੇ ਆਈਏ ਕਿਉਂਕਿ ਲੋਕਾਂ ਦੇ ਨੌਜਵਾਨਾਂ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਅਸੀਂ ਰਲ ਕੇ ਕਰਾਂਗੇ ਆ ਗਈਆਂ ਜੀ ਚੋਣਾਂ ਪੰਜਾਬ ਚ ਵਕ ਵਕ ਥਾਵਾਂ ਤੇ ਕਦੋਂ ਤੱਕ ਟਿੱਕਾਂ ਵੱਡੀਆਂ ਜਾ ਰਹੀਆਂ ਔਰ ਕੀ ਰਣਨੀਤੀ ਰਹੇਗੀ ਕੀ ਉਤੇ ਰਹੇਗੀ ਦੇਖੋ ਜੀ ਨਗਰ ਨਿਕਮ ਦੀਆਂ ਚੋਣਾਂ ਜਿਹੜੀਆਂ ਨੇ ਉਹ ਆ ਗਈਆਂ ਨੇ ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ ਮੈਂ ਤੇ ਸਾਰੇ ਆਪਣੇ ਵੀ ਵਰਕਰ ਸਹਿਬਾਨਾਂ ਨੂੰ ਇਹੋ ਬੇਨਤੀ ਕਰਦਾ ਨਾ ਵੀ ਤਗੜੇ ਹੋ ਕੇ ਉਹਨ ਸਾਥ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਨੇ ਲੋਕ ਡਿਮਾਂਡ ਕਰਨ ਲੋਕ ਕਹਿਣ ਵੀ ਕਿ ਇਹ ਇਹ ਬੰਦੇ ਜਿਹੜੇ ਨੇ ਅੱਗੇ ਲੈ ਕੇ ਆਓ ਤਾਂ ਜੋ ਕਿ ਸਾਡੀ ਸੇਵਾ ਕਰ ਸਕਣ ਸੋ ਜਿਹੜਾ ਬੰਦਾ ਵਧੀਆ ਗਰਾਊਂਡ 'ਚ ਕੰਮ ਕਰ ਰਿਹਾ ਹੋਗਾ ਉਹਨੂੰ ਅੱਗੇ ਲੈ ਹਰ ਕਮਜੀਦ ਖੇਤਰ 'ਚ ਕੋਈ ਪੰਜਾਬ ਸਕੱਤ ਦੇ ਪਰਿਵਾਰ 'ਚੋਂ ਕੋਈ ਮੰਤਰੀ ਜਾਂ ਨੇਤਾ ਵੀ ਹਾਜ਼ਰੀ ਭਰਨਗੇ ਸਾਰੀ ਮੈਂ ਰਹਿਣੀ ਆ ਜੀ ਇਹਦੇ ਵਿੱਚ ਸਾਡੇ ਕੱਲ ਕੈਬਨਿਟ ਮਿਨਿਸਟਰ ਜੀ ਵੀ ਆਉਣਗੇ ਪਰसों ਮੋਲੀਆ ਸਾਹਿਬ ਵੀ ਆਉਣਗੇ ਜੀ ਔਰ ਕੁਲਦੀਪ ਸਿੰਘ ਢਾਲੀਵਾਲ ਕੈਬਨ ਮਨਿਸਟਰ ਉਹ ਵੀ ਆਉਣਗੇ ਜੀ ਤੇ ਮੇਰੀ ਅੱਜ ਮੀਟਿੰਗ ਸੀ ਜਿਹੜੀ ਚੰਡੀਗੜ੍ਹ ਜਾਣਾ ਸੀ ਮੈਂ ਪਰ ਮੈਂ ਮੇਲੇ ਦੇ ਉਦਘਾਟਨ ਕਰਕੇ ਅੱਜ ਖੇਡਾਂ ਦੇ ਉਦਘਾਟਨ ਕਰਕੇ ਮੈਨੂੰ ਰੁਕਣਾ ਪਿਆ ਤਾਂ ਜੋ ਕਿ ਕੋਸ਼ਿਸ਼ ਹੈ ਵੀ ਵਧੀਆ-ਵਧੀਆ ਸਾਰੇ ਆਉਣਗੇ ਜੀ ਕਿਉਂਕਿ ਇਹ ਸਾਡਾ ਪਰਿਵਾਰ ਹੈ ਠੀਕ ਹੈ ਜੀ ਤੇ ਜਿੱਥੇ ਪਰਿਵਾਰ ਦੇ ਕੋਈ ਜੀ ਖੜ ਜਾਂਦਾ ਹੈ ਉਹ ਸਾਰੇ ਆਪਾਂ ਨਾਲ ਖਲੋਣੇ ਇੱਕ ਦੂਜੇ ਦੇ ਨਾਲ ਜੀ ਸੋ ਸਾਡਾ ਮੇਨ ਸਾਡੀ ਸਰਕਾਰ ਦਾ ਮਕਸਦ ਹੀ ਇਹੋ ਆ ਵੀ ਜੰਨੀਆਂ ਖੇਡਾਂ ਨੂੰ ਆਪਾਂ ਉਤਸ਼ਾਹ ਕਰੀਏ ਜਿਨ੍ਹਾਂ ਨੌਜਵਾਨੀ ਦੇ ਵਿੱਚ ਖੇਡਾਂ ਦਾ ਉਤਸ਼ਾਹ ਪੈਦਾ ਕਰੀਏ ਉਹ ਸਾਰਿਆਂ ਦੀ ਸਾਡੇ ਆਉਣ ਵਾਲੇ ਸਮੇਂ ਲਈ ਵੀ ਵਧੀਆ ਹੋ। ਬਹੁਤ ਧੰਨਵਾਦ ਸਾਹਿਬ। ਸਰਜੀਤ ਸਪੋਰਟਸ ਐਸੋਸੀਏਸ਼ਨ ਬਟਾਲਾ ਪੰਜਾਬ ਵੱਲੋਂ 31ਵੀਂ ਕਮਲਜੀਤ ਖੇਡਾਂ ਆਪਣਾ ਫਰੇਮ ਸਰਜੀਤ ਕਮਲਜੀਤ ਖੇਡ ਕੰਪਲੈਕਸ ਕੋਲਡਸ਼ਾਹੀਆ ਵਿੱਚ ਕਰਾਈਆਂ ਜਾ ਰਹੀਆਂ ਨੇ। ਅ ਅੱਜ ਅਸੀਂ ਉਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਤੋਂ ਪਹਿਲਾਂ 올ੰਪੀਅਨ ਸਰਦਾਰ ਸੁਰਜੀਤ ਸਿੰਘ ਉਹਨਾਂ ਦੇ ਪੁੱਤ ਤੋਂ ਜੋਤੀ ਲਿਜਾ ਕੇ ਖੇਡਾਂ ਦੀ ਜਿਹੜੀ ਮਿਸਾਲ ਇਹ ਰੋਸ਼ਨ ਕਰਨੀ ਆ ਇਸ ਕਰਕੇ ਅੱਜ ਸਾਰੇ ਅਸੀਂ ਇੱਥੇ ਇਕੱਤਰ ਹੋਏ ਆ ਇਹਦੇ ਵਿੱਚ ਸਾਡੇ ਮਾਨਯੋਗ ਐਮ.ਐਲ.ਏ ਸਰਦਾਰ ਅਮਨ ਸ਼ੇਰ ਸਿੰਘ ਜੀ ਇਹ ਸਾਡੇ ਐਥਲੀਟ ਨੇ ਲਵ ਪ੍ਰੀਤ ਕੌਰ ਔਰ ਮਰਜਿੰਦਰ ਸਿੰਘ ਇਹ ਇਥੋਂ ਜੋਤੀ ਲੈ ਜਾਣਗੇ ਔਰ ਖੇਡਾਂ ਦੇ ਵਿੱਚ ਜਿਹੜੀ ਇਹਨਾਂ ਦੀ ਜੋਤੀ ਨਾਲ ਮਿਸਾਲ ਜਗਾਈ ਜਾਏਗੀ ਕੀ ਕੋਈ ਖਾਸ ਰਹੇਗਾ ਜੀ ਇਹਨਾਂ ਖੇਡਾਂ ਦੇ ਵਿੱਚ ਇਹ 올림픽 ਚਾਰਟ ਦੀਆਂ ਖੇਡਾਂ ਅਸੀਂ ਕਰਵਾ ਰਹੇ ਆ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਮਾਨਤਾ ਪ੍ਰਾਪਤ ਨੇ ਇਹਦੇ ਵਿੱਚ ਮੇਨ 50 ਇਵੈਂਟ ਐਥਲੀਟਸ ਦੇ ਜਿਹੜੇ ਅਸੀਂ ਕਰਾਉਂਦੇ ਹਰ ਸਾਲ ਉਸ ਤੋਂ ਇਲਾਵਾ 10 ਖੇਡ ਡਿਸਪਲਿਨ ਜਿਹੜੇ ਅਸੀਂ ਹਾਕੀ ਫੁੱਟਬਾਲ ਉਹ ਕਰਾਉਂਦੇ ਆ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਖਿਡਾਰੀ ਤੇ ਐਥਲੀਟ ਜਿਹੜੇ ਭਾਗ ਲੈਣੇ ਤੇ ਸਾਰਾ ਜਿਹੜਾ ਸਾਡਾ ਇਲਾਕਾ ਇਹ ਸਰਜੀਤ ਭਾਜੀ ਦੀਆਂ ਯਾਦਾਂ ਨਾਲ ਜੁੜਿਆ ਹੋਇਆ ਔਰ ਸਰਜੀਤ ਸਪੋਰਟ ਸੋਸਾਇਟੀ ਨਾਲ ਜੁੜਿਆ ਹੋਇਆ ਸਾਰਾ ਰਲ ਕੇ ਜਿਹੜਾ ਇਹ ਪਟਿਆਲਾ ਇਲਾਕੇ ਦਾ ਇਵੈਂਟ ਜਿਹੜਾ ਅਸੀਂ ਕਰਾ ਰਹੇ ਹਾਂ ਕਿਉਂਕਿ ਆ ਇਸ ਵਾਰ ਹੋ ਰਹੀਆਂ ਨੇ ਤੇ ਖਿਡਾਰੀਆਂ ਦੇ ਹੌਂਸਲੇ ਅੱਜ ਲਈ ਕੀ ਕੁਝ ਰੱਖਿਆ ਗਿਆ ਅ ਐਤਕੀ ਇਸ ਵਾਰ ਅਸੀਂ ਜਿਹੜੇ ਇੱਕ ਕਤਵੀਂ ਖੇਡਣ ਹੈ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਮੈਨ ਐਥਲੀਟ ਜਿਹੜ ਤੇ ਜਿਹੜੀ ਵਿਸ਼ੇਸ਼ ਇਹਦੇ ਵਿੱਚ ਖੇਚ ਵਾਲੀ ਗੱਲ ਹੈ ਕਿ ਅਸੀਂ ਐਥਲੀਟਾਂ ਵਾਸਤੇ ਜਿਹੜੇ ਸਪੈਸ਼ਲ ਮੋਟਰਸਾਈਕਲ ਜਿਹੜੇ ਆ ਪੰਜੋ ਬੈਸਟ ਐਥਲੀਟਾਂ ਵਾਸਤੇ ਪ੍ਰਾਈਜ਼ ਰੱਖੇ ਤੇ ਬਾਕੀ ਕਰੀਬ ਅਸੀਂ 25 ਲੱਖ ਦੇ ਕਰੀਬ ਜਿਹੜੀਆਂ ਜਿਹੜੇ ਕੈਸ਼ ਆ ਉਹ ਵੱਖ-ਵੱਖ ਖਿਡਾਰੀਆਂ ਨੂੰ ਵੱਖ-ਵੱਖ ਇਵੈਂਟ ਵਿੱਚ ਦਿੰਦੇ ਆ ਤੇ ਉਹਦੇ ਨਾਲ ਹੀ ਜਿਹੜੀ ਕਿਤਾਬਾਂ ਨੇ ਉਹ ਉਹਨਾਂ ਨੂੰ ਬਤੌਰ ਨਾਮ ਦੇ ਤੌਰ ਤੇ ਅਸੀਂ ਨਾਲ ਫੇਰੇ ਰਹੇ ਸਵੇਰੇ ਤੇ ਖੇਡਾਂ ਹੋਣੀਆਂ ਤੇ ਸ਼ਾਮ ਦਾ ਕੀ ਐਂਟਰਟੇਨਮੈਂਟ ਰਹੇਗਾ ਇਹ ਇਹ ਖੇਡਾਂ ਦੀ ਇੱਕ ਪਰੰਪਰਾ ਆ ਕਿ ਨਾਲ ਹੀ ਅਸੀਂ ਜਿਹੜਾ ਖੇਡਾਂ ਤੋਂ ਬਾਅਦ ਖਿਡਾਰੀਆਂ ਪ੍ਰਬੰਧਕਾਂ ਖੇਡ ਪ੍ਰੇਮੀਆਂ ਲਈ ਮਨੋਰੰਜਨ ਸਭਿਆਚਾਰਕ ਦਾ ਪ੍ਰੋਗਰਾਮ ਰੱਖਦੇ ਆ ਔਰ ਅੱਜ ਵੀ ਜਿਹੜਾ ਸ਼ਾਮ ਨੂੰ ਸਾਡੇ ਕੋਲ ਹਰਜੀਤ ਹਰਮਨ ਪੰਜਾਬ ਦੇ ਅੱਗੇ ਲੋਕ ਗਾਇਕ ਅਮਨ ਰੋਜੀ ਜੀ ਔਰ ਸਕਰੀਤ ਵਿਰਕ ਜਿਹੜੀ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨ ਲਈ ਆ ਰਹੇ ਨੇ ਔਰ ਇਹਦੇ ਨਾਲ ਖਿਡਾਰੀਆਂ ਤੇ ਖੇਡ ਪ੍ਰੇਮੀ ਦਾ ਐਂਟਰਟੇਨਮੈਂਟ ਕਰ ਰਹੇ ਆ ਅੱਗੇ ਕਿਹਨੇ ਆ ਰਹੇ ਜੀ ਕਲਾਕਾਰ ਇਸ ਤੋਂ ਨਵਾ ਪੰਜਾਬ ਦੇ ਜਿਹੜੇ ਮਹਾਨ ਲੋਕ ਗਾਇਕ ਮਨਮੋਹਨ ਵਰਸ ਜੀ ਸੁਖਵਿੰਦਰ ਸੁੱਕੀ ਜੀ ਸ਼ਿੰਦਾ ਬਾਗੀ ਜੋਤੀ ਨੂਰਾ ਮੰਨਾ ਢਿੱਲੋਂ ਸੋਨੀਆ ਚਮਕੀਲਾ ਵਿਜੇ ਮੱਟੂ ਸਾਡੇ ਸ਼ਹਿਰ ਦੀਆਂ ਜਿਹੜੀਆਂ ਬੜੀਆਂ ਫੇਮਸ ਜੋੜੀਆਂ ਨੇ ਰਪਿੰਦਰ ਮਨਜੀਤ ਉਹ ਸਾਰੇ ਜਿਹੜੇ ਪਹੁੰਚ ਰਹੇ ਕਿੰਨਾ ਖਰਚਾ ਹੋ ਜਾਂਦਾ ਹਰ ਸਾਲ ਇਸ ਟੂਰਨਾਮੈਂਟ ਦਾ ਤੇ ਕਿੱਦਾਂ ਮੈਨੇਜ ਕੀਤਾ ਇਹਦਾ ਨੀਅਰ ਬੋਟ ਜਿਹੜਾ ਇਹ 40 ਤੋਂ 45 ਲੱਖ ਦੇ ਵਿੱਚ ਦਾ ਬਜਟ ਅਸੀਂ ਲਾ ਕੇ ਚੱਲ ਰਹੇ ਹਾਂ ਔਰ ਸਾਡੇ ਨਾਲ ਸਾਰੇ ਇਲਾਕੇ ਤੋਂ ਜਿਹੜੇ ਆ ਦਾਨੀ ਸੱਜਣ ਜੁੜੇ ਨੇ ਔਰ ਸਾਡੇ ਐਨ ਆਰ ਆਈ ਵੀਰ ਬਾਹਰ ਬੈਠੇ ਨੇ ਜਿਹੜੇ ਉਹ ਬਹੁਤ ਇਹਨਾਂ ਕਿੱਦਾਂ ਨਹੀਂ ਬੱਤ ਕਰਦੇ ਤਾਂ ਕਿਤੇ ਕੀ ਕੁਝ ਪ੍ਰਬੰਧ ਰਹਿਣ ਹਾਂਜੀ ਬਟਾਲਾ ਵਿਖੇ ਸੁਰਜੀਤ ਸਪੋਰਟਸ ਐਸੋਸੀਏਸ਼ਨ ਵੱਲੋਂ ਜੋ ਕਮਲਜੀਤ ਖੇਡਾਂ ਕਰਵਾਈਆਂ ਜਾਂਦੀਆਂ ਹਰ ਸਾਲ ਤੇ ਅੱਜ ਉਹ ਉਸ ਖੇਡਾਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਸ਼ੁਰੂਆਤ ਇੱਥੋਂ ਇਸ ਪੁਆਇੰਟ ਤੋਂ ਕਰ ਰਹੇ ਆ ਅਸੀਂ ਅ ਸੁਜੀਤ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਕੇ ਤੇ ਪ੍ਰਸ਼ਾਸਨ ਨਾਲ ਹੈ ਜੀ ਇਹਨਾਂ ਦੇ ਪਰ ਪੱਖੋਂ ਮੈਂ ਆਪ ਉੱਥੇ ਜਾ ਰਹੇ ਹਾਂ ਤੇ ਇਹਨਾਂ ਦੇ ਨਾਲ ਕਿਸੇ ਕਿਸਮ ਦਾ ਵੀ ਹਰ ਤਰ੍ਹਾਂ ਦਾ ਸਹਿਓ ਪ੍ਰਸ਼ਾਸਨ ਉਹਦਾ ਸਾਡਾ ਰਹੇਗਾ ਕੀ ਕਹਿਣਾ ਚਾਹੋਗੇ ਪਿੰਡਾਂ ਦੇ ਵਿੱਚ ਜਿਹੜੀਆਂ ਸੱਥਾਂ ਬਣੀਆਂ ਹੁੰਦੀਆਂ ਜਾਂ ਕਮੇਟੀਆਂ ਬਣੀਆਂ ਹੁੰਦੀਆਂ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਮਤਵਾ ਜੋੜਿਆ ਜਾ ਸਕੇ ਕਿਉਂਕਿ ਪੰਜਾਬ ਸਰਕਾਰ ਦਾ ਵੀ ਇਹੀ ਹੁਕਮ ਹੈ ਮੈਂ ਸਾਰੇ ਯੂਥ ਨੂੰ ਇਹੀ ਅਪੀਲ ਕਰਾਂਗਾ ਕਿ ਸਪੋਰਟਸ ਐਕਟੀਵਿਟੀਆਂ ਵੱਲ ਆਪਣਾ ਰੁਝਾਨ ਵਧਾਉਣ ਤਾਂ ਕਿ ਜਦੋਂ ਬੱਚੇ ਸਾਡੇ ਯੰਗ ਬੱਚੇ ਖੇਡਾਂ ਵੱਲ ਧਿਆਨ ਦੇਣਗੇ ਪੜਾਈ ਦੇ ਨਾਲ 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 ਤੇ ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਹੋਰ ਉਹਨਾਂ ਨੂੰ ਜਿਹੜੀ ਬੁਰੀ ਸੰਗਤ ਬੁਰੀ ਆਦਤ ਹੈ ਉਸ ਤੋਂ ਆਪਣੇ ਆਪ ਹੀ ਦੂਰ ਰਹਿਣਗੇ ਤੇ ਖੇਡਾਂ ਜਿਹੜੀਆਂ ਹੈਗੀਆਂ ਉਹ ਸਰੀਰਕ ਤੌਰ ਤੇ ਤੰਦਰੁਸਤ ਕਰਦੀਆਂ ਹੀ ਆ ਇੱਕ ਡਿਸਪਲਨ ਵੀ ਪੈਦਾ ਕਰਦੀਆਂ ਔਰ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿਣਾ ਉਹ ਵੀ ਸਿਖਾਉਂਦੀ ਹੈ ਜ਼ਿੰਦਗੀ ਜੀਉਣ ਦਾ ਢੰਗ ਵੀ ਜਿਹੜੀਆਂ ਖੇਡਾਂ ਹੈਗੀਆਂ ਸਿਖਾਉਂਦੀਆਂ ਹੈ ਤੇ ਓਵਰ ਆਲ ਡਵੈਲਪਮੈਂਟ ਪਰਸਨੈਲਿਟੀ ਦੀ ਹੁੰਦੀ ਹੈ ਜਦੋਂ ਕੋਈ ਵੀ ਬੱਚਾ ਸਪੋਰਟਸ ਐਕਟੀਵਿਟੀਆਂ ਵਿੱਚ ਪਾਰਟਿਸਪੇਟ ਕਰਦਾ ਹੈ ਤੇ ਮੈਂ ਯੂਥ ਨੂੰ ਇਹ ਅਪੀਲ ਕਰੂੰਗਾ ਕਿ ਖੇਡਾਂ ਦੇਖਣ ਵਾਸਤੇ ਵੀ ਆਉਣ ਤੇ ਦੇਖ ਕੇ ਇਤੋਂ ਪ੍ਰੇਰਿਤ ਹੋ ਕੇ ਆਪ ਵੀ ਕੁਝ ਨਾ ਕੁਝ ਕਰਨ ਤਾਂ ਕਿ ਪਰਿਵਾਰ ਨੂੰ ਸਮਾਜ ਨੂੰ ਦੇਸ਼ ਨੂੰ ਇੱਕ ਅੱਛਾ ਯੋਗਦਾਨ ਦੇ ਸਕੋ ਖੇਡਾਂ ਦਰਸਾਉਣ ਲਈ ਧੰਨਵਾਦ